ਕੀ ਤੋੜ ਪੰਜੀ ਪਰ ਇਹ ਕਿਥੋਂ ਰਹਿਣ ਬਗੜੇ ਅੱਛੀ ਵਾਲੀ ਕਹਾਣੀ ਤੇ ਕੀ ਹੋਈ ਪੰ ਤੋੜ ਕੀ ਹੋਇਆ ਪੰ ਤੋੜ ਸਾਡੇ ਜੀ ਬਹੁਤ ਵੇਹ ਵੀ ਬੁੱਢਾ ਬੁੱਢੀ ਹੈ ਦੇ ਸੀ ਹੂੰ ਹੂੰ ਇਹ ਘਰੇ ਵੀ ਮੇਰਾ 99 ਜਿਆ ਵੀ ਲੱਗਦਾ ਹੈ ਹੂੰ ਹੂੰ ਕੰਨ ਨੰਦਾ ਵੀ ਘਰ ਜਵਾਈ ਇਹਨਾਂ ਰੱਖਿਆ ਹੋਇਆ ਤੇ ਉਹ ਬਾਹਰ ਪੈਲੀ ਤੇ ਸੀ ਤੇ ਬੁੱਢਾ ਬੁੱਢੀ ਦੋਵੇਂ ਦੁਕਾਨ ਤੇ ਸੀ ਤੇ ਦੁਕਾਨ ਤੋਂ ਆ ਕੇ ਵੀ ਇਹਨਾਂ ਦੇ ਗਲਪ ਪੈ ਤਾ ਨੇ ਕੁਛੰਦਾ ਕੰਮ ਥੋੜੀ ਇਹਨਾਂ ਪੰ ਤੋੜੇ ਦੀ ਕੀਤੀ ਪੰ ਤੋੜੀ ਬਹੁਤ ਕੀ ਇਟਾ ਰੋੜੇ ਚੱਲੇ ਹਾਂ ਇਟਾ ਰੋੜੇ ਚੱਲੇ ਜ਼ਖਮੀ ਕਿੰਨੇ ਹੋਏ ਹਾਂ ਜ਼ਖਮੀ ਮੇਰੇ ਮੁੰਡੇ ਦੇ ਹੀ ਛੱਟ ਲੱਗੇ ਹਾਂ ਪੈਰ ਸਰਕਾਰ ਵੀ ਹਣੀ ਚਾਹੀਦੀ ਹਾਂ ਇਟਾ ਰੋੜਾ ਚਲਾਉਂਦੇ ਰਹੇ ਠੀਕ ਹਾਂ ਜੀ ਕੀ ਨਾਮ ਤੁਹਾਡਾ ਮੇਰਾ ਨਾਮ ਬਸ਼ੀਰ ਸਰਪੰਚ ਬਾਜਤਾ ਜੀ ਜਿਹੜਾ ਹਮਲਾ ਹੋਇਆ ਕਿਸ ਵਜ੍ਹਾ ਤੋਂ ਹੋਇਆ ਕੀ ਕਰ 3 ਵਜੇ ਜਿਹੜੇ ਅਣਪਛਾਤੇ ਬੰਦੇ ਸੀ ਪਹਿਲਾਂ ਆਏ ਨੇ 3 ਜਣੇ ਫਿਰ ਉਹ ਦੂਜੀ ਏਰੀਆ ਆਏ ਨੇ 2 ਜਣੇ ਤੇ 6ਵੀਂ ਤੀਜੀ ਵਾਰ ਆਏ ਨੇ 7 ਜਣੇ ਹਾਂ ਮੈਂ ਪੁੱਛਿਆ ਵੀ ਕਿਨੂੰ ਲੱਭ ਦੇ ਦੇ ਅਸੀਂ ਦੋ ਦੋਵੇਂ ਜਣੇ ਅਸੀਂ ਘਾੜਤੀ ਬੁੱਢੀ ਤੇ ਮੈਂ ਦੋਣੀ ਘੜੇ ਦੀ ਹੋਰ ਕੋ ਸਾਡਾ ਜੀ ਕੋਣੀ ਸੀ ਜਦੋਂ ਇਹ ਆਏ ਨੇ ਇਹਨਾਂ ਨੇ ਫਿਰ ਦੂਜੀ ਵਾਰੀ ਤੇ ਆਏ ਨੇ ਤੇ ਸਾਡੇ ਗੱਲ ਪੈ ਗਏ ਨੇ ਬਾਹਰ ਇਹ ਟੋੜਾਵੇ ਸਾਡੇ ਦੋ ਫਰਿਜਾਂ ਤੋੜ ਗਏ ਜੀ ਕੀ ਇਹਨਾਂ ਨੂੰ ਐਸੀ ਐਸੀਆਂ ਦੇ ਦੀ ਪੱਖਰੇ ਭੰਗ ਗਏ ਨੇ ਲੋਕਾਂ ਦੀਆਂ ਟੈਂਕੀਆਂ ਟੁੱਟ ਗਈਆਂ ਨੇ ਸਾਡੇ ਆ ਸ਼ੀਸ਼ੇ ਟੁੱਟੇ ਪਏ ਨੇ ਆ ਸ਼ੀਸ਼ੇ ਟੁੱਟੇ ਪਏ ਸਾਡੇ ਇਹ ਬੰਦਿਆਂ ਨੇ ਅੱਗੇ ਵੀ ਇੱਥੇ ਬਹੁਤ ਵਾਰਦਾਤਾਂ ਤੀਜੀ ਵਾਰ ਪਿੰਡ ਚੋਂ ਪੰਚਾਇਤ ਇਕੱਠੀ ਹੋਈ ਏ ਇਹਨਾਂ ਨੇ ਅੱਗੇ ਬਹੁਤ ਤਿੰਨ ਤੀਜੀ ਵਾਰ ਵਾਰਦਾਤ ਕੀਤੀ ਕਿ ਰਾਵਾਂ ਸਿੱਖਾਂ ਨਾਲ ਲੜਾਈ ਹੋਈ ਏ ਉਦੋਂ ਵੀ ਇਹਨਾਂ ਨੇ ਇੱਥੇ ਬਹੁਤ ਵਾਰਦਾਤ ਕੀਤੀ ਸੀ ਕਿ ਬਹੁਤ ਮਤਲਬੀ ਮਛਰੀ ਹੋਏ ਨੇ ਕੀ ਕਾਰਨ ਕੀ ਲੜਾਈ ਝਗੜੇ ਦਾ ਕਾਰਨ ਕੀ ਹੋਇਆ ਲੜਾਈ ਝਗੜੇ ਦਾ ਇਹ ਬੰਦੇ ਇਹਨਾਂ ਨੇ ਮਂਗਾਏ ਸੀ ਉਥੇ ਕੋਈ ਕੰਮ ਤੇ ਲੱਗੇ ਸੀ ਉਥੇ ਰੋਲਾ ਪਿਆ ਉਦੋਂ ਗੱਲ ਛੋਟੀ ਮਿੱਟੀ ਜੀ ਗੱਲ ਸੀ ਰਣਜੇਸ਼ਾ ਦੇ ਬੰਦੇ ਉਥੇ ਮਂਗਾਤੇ ਤੇ ਉਥੇ ਮੁੰਡੇ ਸਾਡੇ ਗੱਲ ਪਏ ਰਣਜੇਸ਼ ਰੱਖੀ ਹੋਈ ਏ ਆੜ ਰੰਜੇਸ ਰੱਖਦੇ ਨੇ ਉਸ ਰੰਜੇਸ ਨਾਲ ਇਹ ਬੰਦੇ ਜਿਹੜੇ ਪਾਸੂ ਮਂਗਾਏ ਸੀ ਇਹ ਉਹਨੂੰ ਮੁੰਡੇ ਨੂੰ ਵੇਚ ਲਈ ਇਹ ਮੁੰਡਾ ਬਾਹਰ ਪੈੜੀ ਦੇ ਫਿਰਦਾ ਸੀ ਇਹਨੂੰ ਨਹੀਂ ਪਤਾ ਹੈਗਾ ਵੀ ਮੈਨੂੰ ਕਿੱਥੇ ਫਿਰਦਾ ਹੈ ਕਿੱਥੇ ਫਿਰਦੇ ਨੇ ਬੰਦੇ ਜਿਹੜੇ ਨਾ ਪਾਟੇ ਦੇ ਜਿਹੜੇ ਨਹੀਂ ਜਿਹੜੇ ਭੰਤ ਤੋੜਦੇ ਨਾ ਨਾ ਪਿੰਡ ਦੇ ਨਹੀਂ ਜਿਹੜੇ ਪਾਟੂ ਬੰਦੇ ਮਂਗਾ ਦੇ ਸਾਡੇ ਘਰੇ ਕਾਲਦੇ ਪਾਸੂ ਮਂਗਾਦੇ ਨੇ ਉਨ ਕੀ ਪ੍ਰਸ਼ਾਸਨ ਤੋਂ ਕਾਰਵਾਈ ਦੀ। ਪ੍ਰਸ਼ਾਸਨ ਤੋਂ ਅਸੀਂ ਇਹ ਮੰਗਦੇ ਆਂ ਵੀ ਅਸੀਂ ਰਾਤ ਪੁਲਿਸ ਦੇ ਕੋਲੇ ਗਏ ਸੀ ਉਹਨਾਂ ਕਹਿੰਦਾ 10 ਵਜੇ ਆਜੋ। ਹੂੰ ਮੈਂ 10 ਵਜੇ ਜਾਊਂਗਾ ਜੇ ਮੇਰੀ ਕੋਈ ਗੱਲ ਸੁਣੀ ਤੇ ਮੈਂ ਗੱਲ ਕਰੂੰਗਾ ਬੇਨਾਮ ਨੋਈ ਤੇ ਮੈਂ ਕੋਈ ਗੱਲ ਨਹੀਂ ਮੰਨਾਂਗਾ। ਠੀਕ। ਅਸੀਂ ਇਹ ਜਿਹੜਾ ਵਾਰਡਾਤਾ ਰੋਜ਼ੋ ਰੋਜ਼ ਕਰਦੇ ਨੇ ਅਸੀਂ ਨਹੀਂ ਹੁੰਦੇ। ਹੂੰ। ਇਹ ਜਿਹੜੀਆਂ ਵਾਰਡਾਤਾ ਨੇ ਗਲਤ ਕਰਦੇ ਨੇ। ਠੀਕ। ਤੇ ਗਲਤ ਸਟੈਪ ਚੁੱਕਦੇ ਨੇ। ਇਹਨਾਂ ਦੇ ਹੱਥ ਜਿਹੜੇ ਨੇ ਪੁੱਠੇ ਡਲੇ ਸਰਕਾਰ ਦੇ ਨਾਲ। ਇਹ ਕੀ ਕੀ ਨਾਮ ਕੀ ਤੁਹਾਡਾ ਰਮਨਦੀਪਾ ਰਮਨਦੀਪ ਜਿਹੜੀ ਇਹ ਲੜਾਈ ਹੋਈ ਤੁਹਾਡੇ ਤੇ આરોਪ ਲੱਗ ਰਹੇ ਨੇ। આરોਪ ਕੀ ਹੈ? ਕਿੰਨਾ ਮੁੰਡਿਆਂ ਤੇ ਲੱਗ ਰਹੇ? ਤੁਹਾਡੇ ਮੁੰਡਿਆਂ ਤੇ। ਇਹ ਮੇਰੇ ਭਰਾ ਹਨ। ਹਾਂ ਹਾਂ। ਤੇ ਨੰਗਾ ਲੱਗੇ ਤੇ ਨੰਗਾ ਨਹੀਂ ਸਿਦੇਂਦਾ। ਸਪੋਰਟ ਹਟਾਪਾ ਪਹਿਲਾਂ ਟੁੱਟਾ ਪਿਆ ਸੀ। ਇਹਨਾਂ ਤੋਂ 2000 ਪਿਆਰ ਦੇਤਾ। ਉਹਨਾਂ ਪਲਾਨ ਬਣਾ ਸੀ ਮੁੰਡੇ ਸਾਡੇ ਥਿਆਰ ਲੱ ਕੇ ਪਹਿਲਾਂ ਬੈਠਾ ਸੀ। ਤੇ ਫਿਰ ਉਸ ਮੌਕੇ ਤੇ ਤਾਂ ਹੁੰਦੇ ਨਾ ਅਸੀਂ ਮੁੰਡਿਆਂ ਨੂੰ ਨਾ ਵੀ ਆਪਣੇ ਆਪ ਨੂੰ ਬਚਾਇਆ ਇਹਨਾਂ ਕਮਰੇਾਂ ਤੇ ਟਾ ਰੋੜੇ ਚਲਾ ਕੇ ਚੜ ਕੇ ਮੈਂ ਮੁੰਡੇ ਨੂੰ ਘਰੇ ਖਿੱਚੇ ਲਿਆ ਮੈਂ ਹੂੰ ਕੁੱਟਮਾਰ ਕੀਤੀ ਮੁੰਡੇ ਨੂੰ ਹਾਂ ਇਹਨਾਂ ਕੁੱਟਮਾਰ ਕੀਤੀ ਬੱਚਿਆਂ ਨੂੰ ਵੀ ਬੁੜੀਆਂ ਨੂੰ ਵੀ ਘਰੇ ਕੋਈ ਜੀ ਨਹੀਂ ਸੀ ਸਨ ਤੁਹਾਡੇ ਤੇ ਝੋਕੇ ਰੋਕ ਲਾ ਲਓ ਝੂਠੇ ਜਲਾ ਮਲਾਉਂਦੇ ਨੇ ਤੇ ਮੋਟਰਸਾਈਕਲ ਸਾਡੇ ਦੋ ਪਾਸੇ ਤੇ ਸਾਡਾ ਫੋਨ ਪਾਣ ਦਿੱਤਾ ਇਹਨਾਂ ਡਾਂਗ ਮਾਰ ਕੇ ਠਾਈ ਹੁਣ ਜਾਂਚ ਹੋਣੀ ਚਾਹੀਦੀ ਜਾਂਚ ਹੋਣੀ ਚਾਹੀਦੀ ਪੁਲਿਸ ਆਰ ਬੇਲੇ ਨਿਕਲ ਜਾਂਦਾ ਸਿਆਣਾ ਪਿਆਣਾ ਬੰਦਾ ਹੈ ਕੀ ਨਾਮ ਤੁਹਾਡਾ ਪਹਿਲਾਂ ਆਪ ਵੀ ਲਾਪੜੀ ਜਿਹੜਾ ਤੁਹਾਡੇ ਤੇ ਪਿੰਡ ਦੇ ਵਿੱਚ ਇਹ ਰੋਪ ਲੱਗ ਰਹੇ ਨੇ ਕੀ ਰੋਪ ਨੇ ਜਿਹੜੇ ਕੁੱਟ ਮਾਰਦੇ ਜਾਂ ਭਣ ਤੋੜ ਰਹੇ ਭਾਜੀ ਕਹਿੰਦੇ ਨਸ਼ੇ ਵੇਚਦੇ ਐਂ ਕਰਦੇ ਆ ਮੈਂ ਤਾਂ ਪਹਿਲੀ ਵਾਰੀ ਇੱਥੇ ਆਲੀ ਗੇ ਪਿੰਡ ਆਇਆ ਹਾਂ ਰਿਸ਼ਤੇਦਾਰ ਇਹਨਾਂ ਦਾ ਰਿਸ਼ਤੇਦਾਰ ਇਹਦੇ ਹਾਂਜੀ ਅੱਛਾ ਮੇਰੀ ਮਾਸੀ ਲੱਗਦੀ ਆ ਮੈਂ ਗਲੀ ਖਾਣੀ ਨਾਲ ਮਾਸੀ ਦਾ ਮੁੰਡਾ ਬਿਮਾਰ ਸੀ ਆਈ ਤਲਵੰਡੀਆਂ ਲੈ ਕੇ ਆਏ ਘਰੇ ਛੱਡਣੋਂਉਂਦੇ ਪਈ ਗੇ ਇਹ ਸਾਡੇ ਗੱਲ ਪੈ ਗੇ ਰਾਹ 'ਚ ਰੁੱਕ ਕੇ ਘੇਰ ਕੇ ਕੁੱਟ ਮਾਰ ਕੀਤੀ ਹਾਂਜੀ ਅੱਛਾ ਉਸ ਤੋਂ ਬਾਅਦ ਕੀ ਅਟਾ ਰੋੜੀ ਚੱਲੇ ਉਸ ਤੋਂ ਬਾਅਦ ਗਾਲਾਂ ਹੀ ਗਲੋ ਜੁੱਟਾ ਬੜੀਆਂ ਮਾਰ ਸਾਡੇ ਵਾਦੂ ਸੱਟਾਂ ਵੱਜੀਆਂ ਹੋਈਆਂ। ਨਹੀਂ ਬੰਦੇ ਨੂੰ ਟਿਕਾਣਾ ਨਹੀਂ ਸੀ। ਹਾਂਜੀ ਇਕੱਠੇ ਕਰਕੇ ਸਾਰੇ ਮੁੰਡੇ ਸੱਦੇ ਹੋਏ ਇਹਨਾਂ ਨੇ ਬਦਮਾਸ਼ ਬੰਦੂਸ ਸਾਰੇ ਤੁਹਾਡੇ ਤੇ ਹੁਣ ਕੀ ਝੋਠੇ ਰੁਪ ਲੱਗੇ। ਹਾਂਜੀ ਪਿਸਤੌਲ ਵੀ ਵਿਖਾਉਂਦੇ ਸੀ। ਹੁਣ ਕੀ ਇਹਨਾਂ ਬਿਲਕੁਲ ਜਾਂਚ ਹੋਣੀ ਚਾਹੀਦੀ ਪੁਲਿਸ ਵੱਲੋਂ। ਥੋੜੀ ਚਾਹੀਦੀ ਹੈ ਜੀ ਕਾਰਵਾਈ ਕਰਨੀ ਚਾਹੀਦੀ। ਟਾ ਵੇਖੋ ਵੀ ਬੰਦਾ। ਮੈਂ ਤਾਂ ਕਾ ਕਰਦਾ ਸਿਆਣਾ ਪਿਆਣਾ ਕਰਕੇ ਬੰਦੇ ਬਜ਼ੁਰਗ ਬੰਦਾ ਜੀ ਸਾਡੇ ਪਿਓਆਂ ਦੀ ਉਮਰ ਦਾ। ਹੂੰ ਹੂੰ। ਤਾਂ ਕਹੀ ਕਿ ਉਹਨੇ ਸਾਨੂੰ ਗਾਲ੍ਹਾਂ ਕੱਢੀਆਂ ਗੰਦੀਆਂ। ਭਾਈ ਫੇਰ ਵੀ ਨਹੀਂ ਬੋਲੇ ਇੱਜ਼ਤ ਰੱਖ ਲਈ ਕਿ ਬਜ਼ੁਰਗ ਬੰਦਾ ਵਾ। ਹ ਕੀ ਨਾਮ ਤੋਂ ਡੋ? ਬਿਰੁਪ ਬੇਤਾ ਬਤੁਸ਼ ਹਾਂਜੀ ਵੀ ਦਵਾਈ ਕਿੱਥੋਂ ਦਾ ਰਹਿਣ ਵਾਲੇ ਹੋ ਵੈਂਡਾ ਵਾਲੀ ਅੱਛਾ ਜਿਹੜੀ ਲੜਾਈ ਝਗੜਾ ਆ ਤੁਹਾਡੇ ਤੇ ਰੂਪ ਲਗਾ ਰਹੇ ਨੇ ਮੁੰਡਿਆ ਤੇ ਕੌਣ ਆਏ ਸੀਗੇ ਮੁੰਡੇ ਤੋ ਉਹ ਮੇਰਾ ਬੇਟਾ ਜੀ ਬਿਮਾਰ ਹੈ ਤੇ ਇੱਕ ਉਹੰਜ ਨਹੀਂ ਠੀਕ ਰਹਿੰਦਾ ਤੇ ਕਿ ਇੱਕ ਸ਼ਹਿਰ ਰਹਿੰਦਾ ਉਹ ਤਾਂ ਸਾਡੇ ਕੋਲ ਰਹਿੰਦਾ ਹੀ ਨਹੀਂਗਾ ਹੂੰ ਹੂੰ ਮੇਰੇ ਘਰ ਵਾਲਾ ਵੀ ਮਰਿਆ ਆਇਆ ਅੱਗੇ ਵੀ ਨਾ ਸਾਡਾ ਇੱਕ ਬੰਦਾ ਮਾਰਿਆ ਆਇਆ ਕਤਲ ਕੀਤਾ ਸੀ ਨਾ ਇਹਨਾਂ ਨੂੰ ਉਹ ਗਿਆ ਮਾਫ਼ ਖੂਨ ਫੇਰ ਦੁਬਾਰੇ ਇਧਰ ਰਿਸ਼ਤੇਦਾਰ ਸੱਦੇ ਉਹ ਮੁੰਡਾ ਗਿਆ ਕੰਮ ਤੇ ਉੱਥੇ ਟਲਾ ਹੋ ਗਿਆ ਤੋਂ ਉਥੋਂ ਲੈਣ ਗਏ ਨੇ ਤੇ ਅੱਗੋ ਇਹ ਗਾਲ ਪਾਏ ਗਏ ਨੇ ਫੇਰ ਟੁੱਟਮਾਰ ਕੀਤੀ ਹਾਂ ਟੁੱਟਮਾਰ ਕੀਤੀ ਇਹ ਕਹਿੰਦੇ ਨੇ ਗਲੀਆਂ 'ਚ ਫਿਰਦੇ ਅਸੀਂ ਮੁੰਡਾ ਲੈ ਕੇ ਭੱਜੇ ਫਿਰਨੇ ਆਉਂਦਾ ਮੇਰਾ ਮੁੰਡਾ ਇਹਨਾਂ ਤੇ ਹਿਆਰਾ ਫਿਰ ਪਿੰਡ ਦੇ ਵਿੱਚ ਇਟਾ ਰੋਡ ਵਿੱਚ ਲਾਏ ਹਾਂ ਜੀ ਬਹੁਤ ਜ਼ਿਆਦੇ ਚਲਾਏ ਗਲਿਚ ਇਹ ਸਾਨੂੰ ਇਹਨਾਂ ਦਾ ਖਤਰਾ ਹੀ ਖਤਰਾ ਹੈ ਇਹਨਾਂ ਦੇ ਫੂਨ ਮੂੰਹ ਲੱਗਾ ਹੈ ਕਿ ਇਹ ਸਾਡੇ ਹਰ ਬੰਦੇ ਦੇ ਗਾਲ ਪੈਂਦੇ ਤੇ ਇੱਕ ਬੰਦੇ ਮਾਰਦੇ ਨਾਲ ਬੁੜੀਆਂ ਰਾਜ ਜਾਂਦੀਆਂ ਨਹੀਂ ਸਰਪੰਚੇ ਤੇ ਸਰਪੰਚੀ ਬੰਦੇ ਮਾਰਾਉਂਦਾ ਬਾਦ ਸਾਫਕਾ ਹਾਂਜੀ ਅੱਛਾ ਕੋਈ ਜਾਣਕਾਰੀ ਚਾਹੀਦੀ ਹੁਣ ਜਾਂਚ ਹੋਣੀ ਚਾਹੀਦੀ ਬਲਕਿ ਇਹਨਾਂ ਦੇ ਫੋਨ ਤੋੜ ਤੇ ਇੱਕ ਇੱਕ ਇਹਨੇ 5 7 ਜਣੇ ਸਾਰੇ ਰਿਸ਼ਤੇਦਾਰ ਇਕੱਠੇ ਹੋਏ ਨੇ ਇਹ 4 ਜਣੇ ਨੇ ਮੁੰਡੇ ਦਵਾਈ ਲੈ ਕੇ ਲਗੇ ਆ ਰਹੇ ਨੇ ਇਹ ਉਹਦੇ ਗਾਲ ਪਾਏ ਸੂਬਾ ਪਹਿਲਾਂ ਬਣਾ ਕੇ ਬਾੜਾ